ਉਹਨੂੰ ਇਹਨਾਂ ਗਿਫਟਾਂ ਬਾਰੇ ਕੁਝ ਨਹੀਂ ਪਤਾ ਹੈਗਾ ਕਿ ਮੇਰੇ ਵਾਸਤੇ ਗਿਫਟ ਆਉਣ, ਹਨਾ, ਇਹੋ ਜਿਹੇ ਗਿਫਟ ਵਾ ਤੇ ਇਹਨਾਂ ਗਿਫਟਾਂ ਦੇ ਵਿੱਚ ਕੀ ਹੋਊਗਾ। ਲਓ ਜੀ, ਅਮਨ ਕਹਿੰਦੀ ਸੀ ਬਰਥਡੇ celebrate ਕਰਨਾ ਵਾ ਤੇ ਮੈਂ ਚੱਲ ਕਰ ਹੀ ਦਿੰਨੇ ਆਂ, ਐਵੇਂ ਕਿਤੇ ਰੁੱਸ ਜੂਗੀ। ਅੱਜ ਆ ਜੀ ਕੁੜੀ ਦਾ ਹੈਪੀ ਬਰਥਡੇ। ਹੈਪੀ ਬਰਥਡੇ ਕੁੜੀਏ।
Thank you.
ਹੈਂ, ਵੇਖਾਂ ਕੁੜੀ ਕਿੱਦਾਂ ਤਿਆਰ ਹੋਈ ਅੱਜ, ਪਹਿਲਾਂ ਹੀ ਸਵੇਰੇ ਹੀ ਹੋ ਗਈ ਆ ਤਿਆਰ। ਹੈਂ?
ਮੇਰਾ ਬਰਥਡੇ ਤੇ ਫਿਰ ਮੈਂ ਹੋਣਾ ਹੀ।
ਤੇ ਅਸੀਂ ਤੇ ਮਨਾਉਣਾ ਨਹੀਂ ਆ, ਤੂੰ ਤਿਆਰ ਕਿੱਧਰ ਹੋਈ ਆ?
ਮੈਂ ਆਪੇ ਮਨਾ ਲੈਣਾ।
ਹੈਂ?
ਮੈਂ ਆਪੇ ਮਨਾ ਲੈਣਾ।
ਚੱਲ ਠੀਕ ਆ, ਮਨਾ ਲਾ, ਹਨਾ ਮੰਮੀ? ਆਜੋ ਮੰਮੀ। ਤੇ ਚੱਲ ਇੱਕ ਵਾਰੀ ਫੇਰ ਤੈਨੂੰ ਹੈਪੀ ਬਰਥਡੇ, ਤੇ ਰੱਬ ਤੇਰੀ ਵੱਡੀ ਵੱਡੀ ਲੰਮੀ ਉਮਰ ਕਰੇ, ਹਨਾ, ਵੱਡੀ ਵੱਡੀ ਲੰਮੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਵਾ ਜਨਮ ਦਿਨ ਸਾਡੀ ਗੁੜੀਆ ਦਾ, ਤੇ ਹੈਪੀ ਬਰਥਡੇ।
Thank you.
ਤੇ ਮੈਂ ਫੋਟੋ ਪਾਈ ਸੀਗੀ ਪਹਿਲਾਂ ਹੀ, ਤੇ ਤੁਸੀਂ ਸਾਰਿਆਂ ਨੇ ਨਾ ਬਹੁਤ ਦੁਆਵਾਂ ਦਿੱਤੀਆਂ ਅਮਨ ਨੂੰ, ਹਨਾ। ਤੇ ਮੈਂ ਬਹੁਤ ਭੈਣ ਭਰਾਵਾਂ ਨੂੰ ਬੋਲ ਕੇ ਮੈਸੇਜ ਕੀਤੇ, ਜਿਹੜਾ ਹੁਣ ਚੱਲਣ ਡਿਆ ਵਾ ਕਮੈਂਟ ਦੇ ਸੈਕਸ਼ਨ ਵਿੱਚ, ਹਨਾ, ਵੌਇਸ ਮੈਸੇਜ ਵਾਲਾ ਕਮੈਂਟ, ਤੇ ਬਹੁਤ ਸਾਰਿਆਂ ਨੂੰ ਤੇ ਕਰ ਨਹੀਂ ਸਕਿਆ, 200 ਤੇ ਕਿੰਨੇ 95 ਕਮੈਂਟ ਹੋ ਗਏ ਸੀ, ਤੇ ਹੌਲੀ ਹੌਲੀ ਕਰੂੰਗਾ। ਫਿਰ ਉਦੋਂ ਮੈਂ ਥੋੜ੍ਹਾ ਜਿਹਾ ਫ੍ਰੀ ਸੀ, ਫਿਰ ਮੈਂ ਕੰਮ ਲੱਗ ਗਿਆ ਕੋਈ, ਤੇ ਫਿਰ ਮੇਰੇ ਕੋਲ ਹੋਏ ਨਹੀਂ ਬਾਕੀ। ਤੇ ਲਾਈਕ ਮੈਂ ਸਾਰਿਆਂ ਦੇ ਕੀਤੇ ਆ। ਤੇ ਬਹੁਤ ਸਾਰਾ ਸਾਡੇ ਵੱਲੋਂ ਤੁਹਾਨੂੰ ਪਿਆਰ, ਧੰਨਵਾਦ, ਤੁਸੀਂ ਇੰਨਾ ਸਪੋਰਟ ਕਰਦੇ ਆ ਤੇ ਇੰਨੀਆਂ ਅਮਨ ਨੂੰ ਵਿਸ਼ਿਜ਼ ਭੇਜੀਆਂ, ਹਨਾ ਅਮਨ?
ਮੇਰੇ ਵੱਲੋਂ ਇੱਕ ਵਾਰੀ ਫੇਰ ਸਾਰਿਆਂ ਨੂੰ thank you.
ਹਾਂ, ਸਾਰੇ ਭਰਾਵਾਂ ਭੈਣਾਂ ਨੂੰ thank you. ਤੇ ਅੱਛਾ, ਤੇ ਮੈਂ ਮੰਮੀ ਜੀ ਨੂੰ ਕਹਿਣ ਡਿਆ ਸੀ, ਤੂੰ ਤਿਆਰ ਹੋ ਗਈ ਆ ਤੇ ਮਨਾਉਣਾ ਤੇ ਹੈ ਨਹੀਂ ਆ, ਤੇ ਤੂੰ ਤਿਆਰ ਕਿੱਧਰ ਹੋ ਗਈ ਅੱਜ?
ਮੈਂ ਕਿਹਾ ਮੈਂ ਆਪੇ ਮਨਾ ਲੈਣਾ।
ਨਹੀਂ, ਮਨਾਵਾਂਗੇ ਕਿ ਮੇਰੀ ਧੀ ਦਾ ਜਨਮ ਦਿਨ ਅੱਜ।
ਮਨਾਉਣਾ ਵਾ? ਮਨਾਉਣਾ ਵਾ? ਹਾਂ ਕਰ ਲੈ, ਮੂੰਹ ਚੋਂ ਕੱਢ ਦੇ, ਨਹੀਂ ਤੇ ਨਹੀਂ ਓ ਮਨਾਉਣਾ।
ਅੱਛਾ, ਮੈਨੂੰ ਕਹਿਣ ਡਏ ਆ?
ਤੇ ਹੋਰ ਕਿਹਨੂੰ ਕਹਿਣ ਡਏ? ਮਨਾ ਲਈਏ ਮੰਮੀ ਫਿਰ?
ਮਨਾਉਣਾ ਵਾ ਕਿ।
ਮਨਾਉਣਾ ਵਾ?
ਹਾਂ।
ਚਲੋ ਠੀਕ ਆ ਫਿਰ, ਕੋਈ ਗੱਲ ਨਹੀਂ, ਮਨਾ ਲੈਂਦੇ, ਛੋਟੀ ਜਿਹੀ ਕੋਈ ਪਾਰਟੀ ਕਰ ਲੈਂਦੇ ਘਰੇ, ਜਿੱਦਾਂ ਪਿਛਲੀ ਵਾਰੀ ਵੀ ਅਸੀਂ ਛੋਟੀ ਜਿਹੀ ਕੀਤੀ ਸੀ, ਹਨਾ?
ਹਾਂ।
ਤੇ ਬਾਕੀ ਅਮਨ ਦਾ ਅਸੀਂ ਇਸ ਕਰਕੇ ਮਨਾਉਣਾ ਕਿ ਅਮਨ ਮੇਰੇ ਤੋਂ ਛੋਟੀ ਆ ਤੇ ਚੱਲ ਛੋਟਿਆਂ ਦਾ ਮਨਾ ਲੈਣਾ ਚਾਹੀਦਾ, ਹਨਾ?
ਤੇ ਕਿਉਂ, ਵੱਡਿਆਂ ਦਾ ਨਹੀਂ ਮਨਾਈਦਾ?
ਵੱਡੇ ਹੁਣ ਤੁਹਾਨੂੰ ਪਤਾ ਹੀ ਆ, ਹੁਣ ਵੱਡੇ ਹੋ ਗਏ ਆ, ਹੁਣ ਕੀ ਫਾਇਦਾ ਮਨਾਉਣ ਦਾ।
ਵੱਡਿਆਂ ਦਾ ਵੀ ਮਨਾਵਾਂਗੇ ਜਦੋਂ ਵੱਡੇ ਦਾ, ਹਨਾ, ਆਊਗਾ।
ਜਦੋਂ ਮੇਰਾ ਆਊਗਾ।
ਅਸੀਂ ਦੱਸ ਕੇ ਨਹੀਂ ਮਨਾਉਣਾ।
ਇਹ ਅਮਨ ਕਹਿੰਦੀ ਆ ਕਰਨੀ ਆ ਪਾਰਟੀ, ਚਲੋ ਕੋਈ ਗੱਲ ਨਹੀਂ, ਅੱਜ ਫਿਰ ਪਾਰਟੀ ਕਰ ਲਾਂਗੇ। ਤੇ ਚਲੋ ਫਿਰ ਕਰਦੇ ਆ ਸੈਲੀਬ੍ਰੇਟ ਤੇ ਉਦੋਂ ਬਣਾਉਂਦੇ ਆ ਵਲੌਗ। ਹਾਂਜੀ, ਹੁਣ ਮੈਂ ਆ ਗਿਆ ਜੀ ਦੁਕਾਨ ਦੇ ਉੱਤੇ, ਤੇ ਦੁਕਾਨ ਤੇ ਕਿਉਂ ਆਇਆ ਵਾਂ ਉਹ ਵੀ ਤੁਹਾਨੂੰ ਦੱਸਦੇ ਆ। ਮੈਂ ਨਾ ਅਮਨ ਵਾਸਤੇ ਗਿਫਟ ਲਏ ਸੀਗੇ ਸਰਪ੍ਰਾਈਜ਼, ਉਹਦੇ ਵਾਸਤੇ ਵੀ ਸਰਪ੍ਰਾਈਜ਼ ਕਰੂੰਗਾ ਉਹਨੂੰ, ਤੇ ਉਹ ਅੱਜ ਗਈ ਨਹੀਂ ਸੀ, ਤੇ ਮੈਨੂੰ ਇਹ ਸੀ ਕਿ ਹੁਣ ਜੇ ਉਹ ਘਰੇ ਆ, ਕਿਉਂਕਿ ਲੈ ਅਸੀਂ ਪਹਿਲਾਂ ਆਂਦੇ ਸੀ ਇੱਕ ਦੋ ਦਿਨ ਪਹਿਲਾਂ ਹੀ, ਉਹਦਾ ਉਹਨੂੰ ਮਾਸਾ ਨਹੀਂ ਸੀ ਪਤਾ, ਤੇ ਫਿਰ ਪੈਕ ਵੀ ਕਰਨੇ ਸੀ। ਅੱਜ ਮੈਨੂੰ ਲੱਗਾ ਸੀ ਕਿ ਉਹ ਜਾਊਗੀ ਆਪਣੇ ਜਿੱਥੇ ਜਾਂਦੀ ਆ, ਪਰ ਉਹ ਉੱਥੇ ਗਈ ਨਹੀਂ, ਤੇ ਮੈਂ ਫਿਰ ਸੋਚਿਆ ਕਿ ਮੈਂ ਹੁਣ ਇਹਨਾਂ ਨੂੰ ਪੈਕ ਕਿੱਦਾਂ ਕਰੂੰਗਾ, ਹਨਾ। ਤੇ ਮੈਂ ਫਿਰ ਆਪਣੇ ਪਿੰਡ ਵਾਲੀ ਸ਼ੌਪ ਦੇ ਉੱਤੇ ਆਇਆ ਇਹ ਵੀਰ ਕੋਲ, ਤੇ ਇਹਦਾ ਮੈਂ ਸਹਾਰਾ ਲਿਆ। ਹੈਂ ਸੰਦੀਪ?
ਹੈਪੀ ਬਰਥਡੇ ਦੀਦੀ ਜੀ।
ਹਾਂ, ਕਹਿੰਦਾ ਹੈਪੀ ਬਰਥਡੇ। ਤੇ ਇੱਧਰ ਅਸੀਂ ਇਹਦੇ ਕੋਲੋਂ ਜਿਹੜੇ ਗਿਫਟ ਲਏ ਆ ਪੈਕ ਕਰਾ, ਠੀਕ ਆ। ਤੇ ਕਿਉਂਕਿ ਮੈਨੂੰ ਥੋੜ੍ਹਾ ਜਿਹਾ ਕੰਮ ਪੈ ਗਿਆ ਸੀ, ਮੈਂ ਸ਼ਹਿਰ ਚੱਲ ਗਿਆ ਸੀ ਤੇ ਉਦਾਂ ਤੁਹਾਨੂੰ ਵੀ ਵਿਖਾਉਣੇ ਸੀ ਗਿਫਟ, ਪਹਿਲਾਂ ਵਿਖਾ ਦੇਣੇ ਸੀ, ਪਰ ਹੁਣ ਤੁਸੀਂ ਵੀ ਅਮਨ ਦੇ ਨਾਲ ਹੀ ਵੇਖਿਓ, ਹੈਨਾ ਸੰਦੀਪ?
ਹਾਂਜੀ, ਹਾਂਜੀ।
ਕਿਉਂਕਿ ਹੁਣ ਪੈਕ ਹੋ ਗਏ ਆ।
ਇਹ ਪੂਰਾ ਪੂਰਾ ਸਰਪ੍ਰਾਈਜ਼ ਆ ਪੂਰਾ।
ਆਹੋ, ਆਹ ਤਿੰਨ ਗਿਫਟ ਆ, ਇੱਕ ਆਹ ਤੇ ਇੱਕ ਆਹ ਤੇ ਇੱਕ ਆਹ ਜਿਹੜਾ, ਠੀਕ ਆ। ਤੇ ਨਹੀਂ, ਚਾਰ ਆ ਸੱਚ, ਇੱਕ ਘਰੇ ਪਿਆ ਵਾ, ਉਹ ਮੈਂ ਕੱਲ੍ਹ ਹੀ ਕਰ ਲਿਆ ਸੀਗਾ ਪੈਕ, ਉਹ ਮੈਂ ਘਰੇ ਕਰ ਲਿਆ ਸੀ। ਤੇ ਤਿੰਨ ਗਿਫਟ ਆ ਤੇ ਚੌਥਾ ਘਰੇ ਪਿਆ ਵਾ। ਹੁਣ ਉਹਨੂੰ ਮੈਂ ਐਰਕਾਂ ਕਿਹਾ ਸੀ ਕਿ ਅਮਨ, ਤੈਨੂੰ ਨਾ ਐਰਕਾਂ ਮੈਂ ਪੈਸੇ ਹੀ ਦੇ ਦੂੰਗਾ, ਐਰਕਾਂ ਕੋਈ ਚੀਜ਼ ਨਹੀਂ ਲਿਆਂਦੀ ਜਾਣੀ, ਥੋੜ੍ਹਾ ਜਿਹਾ ਬਿਜ਼ੀ ਆ। ਤੇ ਕਹਿੰਦੀ ਕੋਈ ਗੱਲ ਨਹੀਂ, ਜਿੱਦਾਂ ਤੁਹਾਨੂੰ ਠੀਕ ਲੱਗੇ ਉਦਾਂ ਹੀ ਕਰ ਲਓ। ਤੇ ਮੈਂ ਕਿਹਾ ਚੱਲ ਠੀਕ ਆ। ਉਹਨੂੰ ਇਹਨਾਂ ਗਿਫਟਾਂ ਬਾਰੇ ਕੁਝ ਨਹੀਂ ਪਤਾ ਹੈਗਾ ਕਿ ਮੇਰੇ ਵਾਸਤੇ ਗਿਫਟ ਆਉਣ, ਹਨਾ, ਇਹੋ ਜਿਹੇ ਗਿਫਟ ਵਾ ਤੇ ਇਹਨਾਂ ਗਿਫਟਾਂ ਦੇ ਵਿੱਚ ਕੀ ਹੋਊਗਾ। ਤੇ ਅੱਜ ਉਹਨੂੰ ਆਪਾਂ ਜਦੋਂ ਗਿਫਟ ਦੇਣੇ ਆ, ਹੁਣ ਉਹਦਾ ਐਕਸਾਈਟਮੈਂਟ ਵੇਖਾਂਗੇ ਕਿਵੇਂ ਦੀ ਆ। ਤੇ ਤੁਸੀਂ ਵੀ ਸਾਰੇ ਜਣੇ ਨਾਲ ਹੀ ਵੇਖਿਓ, ਠੀਕ ਆ। ਟਾਈਮ ਹੋ ਗਿਆ ਵਾ 6:30 ਦਾ, ਹਨਾ?
ਹਾਂਜੀ, ਹਾਂਜੀ।
6:30 ਦਾ ਹੋ ਗਿਆ ਵਾ ਟਾਈਮ। ਤੇ ਇਹ ਹੁਣ ਅਸੀਂ ਜਿਹੜਾ ਵਾ ਗਿਫਟ ਉਹਨੂੰ ਦਈਏ ਪਹਿਲਾਂ, ਨਾਲੇ ਜਿਹੜਾ ਬਰਥਡੇ ਜਿਹੜਾ ਮਾੜਾ ਮੋਟਾ ਅਸੀਂ ਕੀਤਾ celebrate ਕਰਨਾ ਵਾ ਤੇ ਉਹ ਕਰੀਏ, ਹਨਾ।
ਘਰੇ ਸਾਰਾ ਅਰੇਂਜਮੈਂਟ ਕੀਤਾ ਪੂਰਾ।
ਆਹੋ, ਘਰੇ ਅਰੇਂਜਮੈਂਟ ਕੀਤਾ ਵਾ ਤੇ ਬਸ ਹੁਣ ਮੈਂ ਇੱਥੇ ਗਿਫਟ ਲੈਣ ਆਇਆ ਵਾਂ। ਤੇ ਮੈਨੂੰ ਕਹਿੰਦੀ ਸੀ, "ਤੂੰ ਕਿੱਥੇ ਚੱਲਿਆ ਵਾ ਅਮਨ?" ਅੱਛਾ। ਤੇ ਮੈਂ ਉਹਨੂੰ ਆਖਿਆ ਵੀ ਮੈਂ ਇੱਥੇ ਉਹ ਮੇਰਾ ਯਾਰ ਦੋਸਤ ਆਇਆ ਤੇ ਉਹਨੂੰ ਮੈਂ ਮਿਲਣ ਚੱਲਿਆ ਵਾਂ। ਤੇ ਉਹਨੂੰ ਕੁਝ ਨਹੀਂ ਪਤਾ ਹੈਗਾ। ਮੈਂ ਕਿਹਾ ਮੈਂ ਆਉਣਾ ਵਾਂ, ਤੁਸੀਂ ਬੈਠੋ ਇੱਥੇ। ਤੇ ਹੁਣ ਗਿਫਟ ਮੈਂ ਇੱਥੋਂ ਲੈ ਕੇ ਜਾਣਾ, ਪਾ ਦੇ ਸੰਦੀਪ ਇਹਨਾਂ ਨੂੰ।
ਬਸ ਹੁਣ ਪਾਉਣ ਲੱਗੇ ਆਂ।
ਠੀਕ ਆ, ਤੇ ਤੇਰਾ ਬਹੁਤ ਬਹੁਤ ਧੰਨਵਾਦ ਯਾਰ, ਕਿਉਂਕਿ ਗਿਫਟ ਜਿਹੜੇ ਆ ਦੁਪਹਿਰਾਂ ਦੇ ਇੱਥੇ ਪਏ ਸੀ ਇਹਦੇ ਕੋਲੋਂ, ਤੇ ਇਹਨੂੰ ਮੈਂ ਆਖਿਆ ਸੀ ਜੇ ਤੂੰ ਪੈਕ ਵੀ ਕਰ ਦੇਂਗਾ ਤੇ ਤੂੰ ਆਪਣੇ ਕੋਲੇ ਇੱਥੇ ਰੱਖੀਂ ਤੇ ਮੈਂ ਤੇਰੇ ਕੋਲ ਸ਼ਾਮ ਨੂੰ ਲੈ ਲੂੰਗਾ, ਹਨਾ? ਕਿਉਂਕਿ ਘਰੇ ਜਿੰਨਾ ਮਰਜ਼ੀ ਲੁਕਾ ਕੇ ਰੱਖ ਲਓ, ਪਤਾ ਜਿਹਾ ਲੱਗ ਜਾਂਦਾ ਵਾ, ਹਨਾ?
ਉਹ ਫਿਰ ਸਰਪ੍ਰਾਈਜ਼ ਨਹੀਂ ਰਹਿੰਦਾ ਪੂਰਾ।
ਹਾਂ, ਸਰਪ੍ਰਾਈਜ਼ ਨਹੀਂ ਰਹਿੰਦਾ।
ਸਰਪ੍ਰਾਈਜ਼ ਪੂਰਾ ਪੂਰਾ ਵਾ।
ਹਾਂ, ਹੁਣ ਵੀ ਕੀ ਕਰਨਾ ਵਾ, ਹੁਣ ਉਹ ਮਤਲਬ ਅੰਦਰ ਬੈਠੇ ਆ ਮੰਮੀ ਜੀ ਵੀ, ਅਮਨ ਵੀ, ਤੇ ਇਹ ਮੈਂ ਗਿਫਟ ਹੌਲੀ ਜਿਹੀ ਜਾ ਕੇ ਅੰਦਰ ਰੱਖ ਦੇਣੇ ਆ, ਤੇ ਜਦੋਂ ਬਰਥਡੇ celebrate ਹੋ ਗਿਆ, ਉਸ ਤੋਂ ਬਾਅਦ ਉਹਨੂੰ ਮੈਂ ਦਊਂਗਾ, ਹਨਾ?
ਹਾਂ, ਤੇ ਬਾਕੀ ਫਿਰ ਮੁੜ ਕੇ ਐਕਸਾਈਟਮੈਂਟ ਵੇਹਨੇ ਕਿੰਨੀ ਕੁ।
ਹਾਂ ਹਾਂ, ਬਾਕੀ ਤੂੰ ਵਲੌਗ 'ਚ ਵੇਖ ਲਈਂ, ਹਨਾ? ਤੇ ਚਲੋ ਠੀਕ ਆ, ਹੁਣ ਮੈਂ ਚੱਲਦਾ ਵਾਂ ਘਰੇ ਤੇ ਜਾ ਕੇ ਉਹਨੂੰ ਦਿੰਨੇ ਆ। ਲਓ ਜੀ, ਅਮਨ ਕਹਿੰਦੀ ਸੀ ਬਰਥਡੇ celebrate ਕਰਨਾ ਵਾ ਤੇ ਮੈਂ ਚੱਲ ਕਰ ਹੀ ਦਿੰਨੇ ਆ, ਐਵੇਂ ਕਿਤੇ ਰੁੱਸ ਜੂਗੀ, ਹੈਂ। ਅਮਨ ਵਾਸਤੇ ਲਿਆਂਦਾ ਵਾ ਜੀ ਕੇਕ। ਕੇਕ ਤੇ ਮਾੜਾ ਜਿਹਾ ਪਹਿਲਾਂ ਵਿਖਾ ਦਈਏ, ਬਾਅਦ ਵਿੱਚ ਤੇ ਲੱਭਣਾ ਨਹੀਂ। ਹੈਪੀ ਬਰਥਡੇ ਅਮਨਦੀਪ, ਹਨਾ? ਠੀਕ ਆ ਅਮਨ? ਤੇ ਇਦਾਂ ਕਰਦੇ ਆ, ਫੋਨ ਅਸੀਂ ਰੱਖਦੇ ਇੱਥੇ ਸਟੈਂਡ ਤੇ, ਤੇ ਮੈਂ ਵੀ ਅੱਗੇ ਜਾ ਕੇ ਅਮਨ ਦੇ ਨਾਲ ਕੇਕ ਕੱਟ ਕਰਾਉਂਗਾ, ਹਨਾ? ਆ ਸਕਦਾ ਮੈਂ ਕਿ ਨਹੀਂ? ਅੱਛਾ, ਚੱਲ ਠੀਕ ਆ। ਮੈਂ ਇਹ ਨਾ ਹੋਵੇ ਕਿਤੇ ਸੱਦਿਆ ਨਾ ਹੋਵੇ ਮੈਨੂੰ, ਮੈਂ ਕਿਹਾ ਮੈਂ ਕੈਮਰਾਮੈਨ ਹੀ ਰਹਿ ਜਾਂ।
ਕਿਉਂ, ਘਰਦਿਆਂ ਨੂੰ ਸੱਦਣਾ?
<laughs> ਚਲੋ ਜੀ, ਹੁਣ ਕੱਟੀਏ ਫਿਰ ਕੇਕ। ਲਓ ਜੀ, ਅਮਨ ਦਾ ਬਰਥਡੇ ਲੱਗੇ ਆ celebrate ਕਰਨ, ਤੇ ਚੱਲ ਕੁੜੀਏ, ਮਾਰ ਦੇ ਫੂਕ ਤੇ ਕੱਟ ਦੇ ਕੇਕ। ਹੈਂ? Happy birthday to you.
Happy birthday to you.
Happy birthday to you, to you. Happy birthday Aman. ਇਦਾਂ ਕਰਦੇ ਹੁੰਦੇ ਨਾ, ਨਾਂ ਲੈਂਦੇ ਹੁੰਦੇ। ਚਲੋ ਜੀ, ਇੰਨਾ ਕੁ ਕੰਮ ਆ, ਬਰਥਡੇ celebrate ਹੋ ਜਾਂਦਾ, ਹਨਾ?
ਹਾਂ।
ਚਲੋ।
ਚਲੋ ਫੜੋ।
ਚਲੋ ਫੜੋ।
ਲਓ ਜੀ, ਹੈਪੀ ਬਰਥਡੇ ਅਮਨ। ਬਸ ਕਰੋ ਹੁਣ, ਕੇਕ ਨੂੰ ਲਹੂ ਲੁਹਾਨ ਕਰਨਾ ਜੀ। ਚਲੋ ਜੀ, ਕੁੜੀ ਨੂੰ ਖਵਾਈਏ ਕੇਕ, ਹਨਾ? ਕੇਕ ਖਵਾਈਏ ਕੁੜੀ ਨੂੰ, ਕਿਉਂਕਿ ਕਹਿੰਦੇ ਹੁੰਦੇ ਨਾ ਸਭ ਤੋਂ ਪਹਿਲਾਂ ਜਿਹਦਾ ਜਨਮ ਦਿਨ ਹੋਵੇ ਉਹਨੂੰ ਕੇਕ ਖਵਾਈਦਾ। ਇਸ ਲਈ ਇਹਨੂੰ ਆਪਾਂ ਪਹਿਲਾਂ ਕੇਕ ਖਵਾਉਂਦੇ ਹਾਂ, ਫਿਰ ਇਹ ਸਾਨੂੰ ਖਵਾਊਗੀ, ਪਹਿਲਾਂ ਦੱਸ ਦਈਏ। ਤੇ ਕੇਕ ਫਰੂਟ ਕੇਕ ਲੈ ਕੇ ਆਂਦਾ ਸੀ ਮੈਂ, ਕਿਉਂਕਿ ਅਮਨ ਨੂੰ ਇਹ ਬਹੁਤ ਜ਼ਿਆਦਾ ਪਸੰਦ ਆ, ਹਨਾ? ਕੇਕ ਵੀ ਬੜਾ ਟੇਸਟੀ ਸੱਚੀ। ਤੇ
ਅਮਨ, ਇੱਕ ਵਾਰੀ ਤੈਨੂੰ ਫੇਰ ਤੋਂ
happy birthday.
Thank you.
ਤੇ ਸਦਾ ਖੁਸ਼ ਰਵੇਂ, ਤੇ ਹੱਸਦੀ ਵਸਦੀ ਰਵੇਂ, ਹਨਾ ਮੰਮੀ?
ਬਹੁਤੀਆਂ ਬਹੁਤੀਆਂ, ਹਾਂ।
ਤੇ ਇਦਾਂ ਹੀ ਆਪਾਂ ਵਲੋਗ ਬਣਾਉਂਦੇ ਰਹੀਏ ਤੇ ਭੈਣ ਭਰਾਵਾਂ ਨੂੰ ਖੁਸ਼ ਵੀ ਕਰਦੇ ਰਹੀਏ ਤੇ ਭੈਣ ਭਰਾ ਸਾਨੂੰ ਖੁਸ਼ ਕਰਦੇ ਰਹਿਣ, ਹਨਾ? ਤੇ ਪਿਛਲੀ ਵਾਰੀ ਵੀ ਬਣਾਇਆ ਸੀ ਅਸੀਂ ਅਮਨ ਦਾ ਬਰਥਡੇ ਵਲੋਗ, ਤੁਸੀਂ ਸਾਰਿਆਂ ਨੇ ਬੜਾ ਪਿਆਰ ਦਿੱਤਾ ਸੀ। ਤੇ ਇਸ ਵਾਰ ਵੀ ਆਪਾਂ ਹੁਣ ਬਰਥਡੇ ਜਿਹੜਾ ਅਮਨ ਦਾ celebrate ਕਰਦੇ ਆ, ਕਿਉਂਕਿ ਵਿਚਾਰੀ ਸਵੇਰ ਦੀ ਤਿਆਰ ਹੋਈ ਫਿਰਨ ਡਈ ਤੇ ਮੈਨੂੰ ਇਹ ਸੀ ਕਿ ਚੱਲ ਹਨਾ celebrate ਕਰੀਏ। ਤੇ ਬਾਕੀ ਹੁਣ ਅਮਨ ਵਾਸਤੇ ਗਿਫਟ ਲਿਆਂਦਾ ਵਾ ਮੈਂ, ਤੇ ਉਹ ਹੁਣ ਇਹਨੂੰ ਪਸੰਦ ਆਊਗਾ ਕਿ ਨਹੀਂ, ਇਹ ਹੁਣ ਇਹੋ ਹੀ ਦੱਸੂਗੀ, ਠੀਕ ਆ? ਅਮਨ, ਛੋਟਾ ਜਿਹਾ ਗਿਫਟ ਆ ਮੇਰੇ ਵੱਲੋਂ, ਠੀਕ ਆ? ਤੇ ਸਵੀਕਾਰ ਕਰੀਂ ਕਿ ਨਹੀਂ?
ਠੀਕ ਆ। ਕੋਈ ਨੀ, ਵੱਡਾ ਹੋਵੇ, ਬਸ ਗਿਫਟ ਹੀ ਚਾਹੀਦਾ ਵੀ ਗਿਫਟ ਹੋਵੇ, ਭਾਵੇਂ ਛੋਟਾ ਹੋਵੇ ਭਾਵੇਂ ਵੱਡਾ ਹੋਵੇ, ਗਿਫਟ ਤੇ ਗਿਫਟ ਹੀ ਹੁੰਦਾ ਨਾ।
ਤੇ ਲਿਆ ਕੇ ਦਈਏ ਅਮਨ ਨੂੰ ਗਿਫਟ।
ਇਹ ਵੀ ਪਿਆਰ ਨਾਲ ਹੀ, ਪਿਆਰ ਹੀ ਹੁੰਦਾ ਇੱਕ ਦੂਜੇ ਦਾ ਭੈਣ ਭਰਾ।
ਅਮਨ ਨੂੰ ਦੱਸਿਆ ਤੇ ਇੱਕ ਗਿਫਟ ਹੀ, ਪਰ ਲਿਆਂਦੇ ਮੈਂ ਅਨੇਕ ਗਿਫਟ ਆ। ਹੈਂ ਅਮਨ, ਹੁਣ ਤੂੰ ਗਿਣਤੀ ਕਰੀ ਜਾਈਂ, ਠੀਕ ਆ, ਗਿਫਟਾਂ ਦੀ। ਆਹ ਆ ਮੰਮੀ ਜੀ ਦੇ ਵੱਲੋਂ, ਠੀਕ ਆ? ਤੇ ਆਹ ਆ ਮੇਰੇ ਵੱਲੋਂ, ਆ ਵੀ ਮੇਰੇ ਵੱਲੋਂ ਆ, ਤੇ ਆ ਵੀ ਮੇਰੇ ਵੱਲੋਂ ਆ।
ਇੰਨੇ ਗਿਫਟ?
ਹਾਂ, ਮੈਂ ਵੇਲਾ ਤੈਨੂੰ ਤਿੰਨ ਗਿਫਟ ਦਿੱਤੇ ਆ ਤੇ ਮੰਮੀ ਜੀ ਨੇ ਇੱਕ ਗਿਫਟ ਦਿੱਤਾ।
ਆਹ ਤੇ ਬਹੁਤਾ ਸੋਹਣਾ ਲੱਗਣ ਡਿਆ ਵਾ ਨਾ।
ਆਹ ਤੇ ਬਾਹਰੋਂ ਵੀ ਵੇਖਣ ਨੂੰ ਇੰਨਾ ਸੋਹਣਾ ਤੇ ਵਿੱਚੋਂ ਕਿੰਨਾ ਸੋਹਣਾ ਹੋਊਗਾ।
ਸਹੀ ਗੱਲ ਆ, ਜਦੋਂ ਪੈਕਿੰਗ ਕਰਨ ਡਏ ਸੀ ਨਾ ਤੇ ਮੈਨੂੰ ਆਹ ਬੜਾ ਵਧੀਆ ਲੱਗਾ ਸੀ, ਮੈਂ ਇਹਨੂੰ ਤੇ ਉਧੇੜਨ ਨੂੰ ਨਹੀਂ ਜੀ ਕਰਨਾ, ਜਿੰਨਾ ਸੋਹਣਾ ਲੱਗਣ ਡਿਆ ਹਨਾ।
ਇੱਕ ਗੱਲ ਹੋਰ ਵੀ ਆ।
ਹਾਂਜੀ।
ਆਹ ਜਿਹੜਾ ਫਲਾਵਰ ਅਮਨ ਦੀ ਕੋਟੀ ਦੇ ਨਾਲ ਵੇਖ ਕਿੰਨਾ ਸੋਹਣਾ ਲੱਗਣ ਹਾਂ।
ਸਹੀ ਗੱਲ ਆ ਨਾ, ਵਾਈਟ ਵਾਈਟ। ਵਾਈਟ ਵਾਈਟ ਹੋ ਗਿਆ ਜੀ ਅਮਨ। ਤੇ ਕਿੱਦਾਂ ਦੇ ਲੱਗੇ ਤੈਨੂੰ ਗਿਫਟ? ਅਜੇ ਤੇ ਖੁੱਲ ਕੇ ਪਤਾ ਲੱਗਣਗੇ।
ਅਜੇ ਤੇ ਬਾਹਰੋਂ ਹੀ ਵੇਖੇ ਆ, ਅਜੇ ਅੰਦਰੋਂ ਵੇਖਣੇ।
ਤੇ ਹੁਣ ਏਦਾਂ ਕਰੀਏ, ਗਿਫਟ ਦੀ ਅਨਬਾਕਸਿੰਗ ਵੀ ਕਰ, ਕਿਉਂਕਿ ਮੈਂ ਇਹਦਾ ਇੰਪ੍ਰੈਸ਼ਨ ਵੇਖਣਾ ਸੀ ਤੇ ਹੁਣ ਇਹ ਜੇ ਖੁੱਲਣਗੇ, ਇਹਨੂੰ ਪਸੰਦ ਆਉਂਦੇ ਆ ਕਿ ਨਹੀਂ, ਉਹ ਹੁਣ ਬਾਅਦ ਵਿੱਚ ਪਤਾ ਲੱਗੂਗਾ ਵੀ ਇਹ ਕਿਵੇਂ ਰਿਐਕਟ ਕਰਦੀ ਆ, ਹਨਾ? ਤੇ ਇਹਨਾਂ ਵਿੱਚ ਕੀ ਆ ਗਿਫਟਾਂ ਨੂੰ, ਨਾਲੇ ਆਪਣੇ ਭੈਣ ਭਰਾਵਾਂ ਨੂੰ ਵੀ ਦੱਸੀਏ ਅਸੀਂ ਕਿ ਐਰਕਾਂ ਜਿਹੜਾ ਅਮਨ ਨੂੰ ਬਰਥਡੇ ਤੇ ਕੀ ਕੀ ਦਿੱਤਾ ਵਾ, ਹਨਾ?
ਤੇ ਅਮਨ, ਹੁਣ ਵਾਰੀ ਵਾਰੀ ਖੋਲ ਫਿਰ।
ਹਾਂ।
ਹੈਂ?
ਕਰ ਇਹਦੀ ਅਨਬਾਕਸਿੰਗ।
ਖੋਲਾਂ ਮੈਂ?
ਤੇ ਮੈਂ ਹੁਣ ਜਿਹੜਾ ਕੈਮਰਾ ਸਟੈਂਡ ਤੇ ਰੱਖਿਆ ਉਹ ਲਾਗੇ ਲਿਆਵਾਂ ਤਾਂ ਕਿ ਆਪਣੇ ਭੈਣ ਭਰਾਵਾਂ ਨੂੰ ਚੰਗੀ ਤਰ੍ਹਾਂ ਪਤਾ ਲੱਗੇ, ਹਨਾ? ਕਿਉਂਕਿ ਦੂਰ ਪਿਆ ਨਾ, ਅਸੀਂ ਸਟੈਂਡ ਦੇ ਉੱਤੇ ਰੱਖਿਆ ਸੀ। ਤੇ
ਅਮਨ, ਹੁਣ ਤੂੰ ਸਾਰਿਆਂ ਤੋਂ ਪਹਿਲਾਂ ਇਹਨਾਂ ਵਿੱਚੋਂ ਕਿਹੜਾ ਖੋਲੂੰਗੀ?
ਸਾਰੇ ਖੋਲ ਲੈ ਮੇਰਾ।
ਨਹੀਂ, ਪਹਿਲਾਂ ਮੰਮੀ ਜੀ ਵਾਲਾ ਖੋਲ। ਹਾਂ, ਆਈਓ ਆਹ ਜਿਹੜਾ।
ਆਹ ਵਾਲਾ?
ਨਹੀਂ, ਆਹ ਵਾਲਾ, ਆਹ ਵਾਲਾ।
ਆਹ ਵਾਲਾ।
ਉਹ ਪਰਲਾ, ਪਰਲਾ। ਠੀਕ ਆ, ਮੇਰੇ ਫੇਰ ਤਿੰਨ ਬਾਅਦ ਵਿੱਚ ਖੋਲੀਂ।
ਲਓ ਜੀ।
ਮੰਮੀ ਜੀ, ਮੈਂ ਕਹਿੰਦੀ ਤੁਸੀਂ ਓਨੇ ਚਿਰ ਹਾਂ ਖੋਲੋ, ਮੇਰੇ ਕੋਲ ਤੇ ਹੌਸਲਾ ਨਹੀਂ।
ਨਹੀਂ, ਹਾਂ, ਤੂੰ ਆਪੇ ਖੋਲ ਨਾ ਆਪਣੇ ਗਿਫਟ।
ਆਹੋ, ਸਹੀ ਗੱਲ ਆ ਅਮਨ, ਅਸੀਂ ਕਿਉਂ ਖੋਲੀਏ ਤੇਰੇ ਗਿਫਟ? ਅਸੀਂ ਇੱਕ ਵਾਰੀ ਪੈਕ ਕਰਤੇ ਆ। ਚਲੋ ਜੀ, ਹੁਣ ਅਮਨ ਨੂੰ ਪਸੰਦ ਆਉਂਦੇ ਕਿ ਨਹੀਂ, ਇਹ ਹੁਣ ਅਮਨ ਤੇ ਆ। ਹਾਂ।
ਲੈ, ਇਹ ਤੇ ਮੇਰੇ ਮਨਪਸੰਦ ਦੀਆਂ ਚੀਜ਼ਾਂ।
ਹੈਂ?
ਇਹ ਤੇ ਮੇਰੇ ਮਨਪਸੰਦ।
ਮਨਪਸੰਦ ਹੀ ਆ? ਚੱਲ ਦੱਸ ਦੇ ਇਹ ਕੀ ਆ।
ਜਿਹੜਾ ਜਿਹੜਾ ਮੈਨੂੰ ਸਮਾਨ ਚਾਹੀਦਾ ਸੀ, ਮੈਂ ਬੜੇ ਟਾਈਮ ਤੋਂ ਕਹਿਣ ਡਈ ਲੈਣਾ।
ਹਾਂ।
ਤੇ ਇਹ ਆ ਕ੍ਰਿੰਪਰ।
ਹੈਂ?
ਕ੍ਰਿੰਪਰ।
ਤੇ ਇਹ ਆ ਕ੍ਰਿੰਪਰ। ਹੁਣ ਜਿੱਦਾਂ ਜਿੱਦਾਂ ਇਹ ਮੈਨੂੰ ਦੱਸਦੀ ਹੁੰਦੀ ਸੀ ਕਿ ਮੈਨੂੰ ਚਾਹੀਦਾ ਵਾ, ਤੇ ਮੈਂ ਇਹਨੂੰ ਆਹਨਾ ਨਹੀਂ, ਚੱਲ ਕੋਈ ਗੱਲ ਨਹੀਂ, ਅਸੀਂ ਤੈਨੂੰ ਲੈ ਦਾਂਗੇ ਫੇਰ ਕਿਤੇ, ਕਿਉਂਕਿ ਚੀਜ਼ਾਂ ਥੋੜ੍ਹੀਆਂ ਕੋਸਟਲੀ ਆ। ਪਰ ਮੈਂ ਇਹਨੂੰ ਸਰਪ੍ਰਾਈਜ਼ ਦਿੱਤਾ, ਮੈਂ ਕਿਹਾ ਚੱਲ ਬਰਥਡੇ ਸਰਪ੍ਰਾਈਜ਼ ਹੋ ਜੂ, ਹਨਾ ਮੰਮੀ? ਅਸੀਂ ਦੋਵਾਂ ਨੇ ਸੋਚਿਆ ਸੀ। ਚੱਲ, ਇਹ ਕ੍ਰਿੰਪਰ ਹੋ ਗਿਆ ਹੁਣ।
ਪਹਿਲਾ ਗਿਫਟ ਤੇ ਮੈਨੂੰ ਬੜਾ ਸੋਹਣਾ ਲੱਗਾ।
ਚੱਲ ਹੁਣ ਇੱਕ ਤੇ ਤੈਨੂੰ ਪਸੰਦ ਆ ਗਿਆ, ਹੁਣ ਦੂਜਾ ਵੀ ਖੋਲ। ਚਲੋ ਜੀ, ਹੁਣ ਅਮਨ ਲੱਗੀ ਆ ਦੂਜਾ।
ਇਹ ਕਿਹਦੇ ਵੱਲੋਂ?
ਇਹ ਮੇਰੇ ਵੱਲੋਂ ਆ, ਬਾਕੀ ਸਾਰੇ ਮੇਰੇ ਵੱਲੋਂ ਆ।
ਇੱਕੋ ਮੰਮੀ ਜੀ?
ਉਹ ਬਸ ਮੰਮੀ ਜੀ ਵੱਲੋਂ ਹੀ ਹੈਗਾ, ਤੇ ਉਹ ਵੀ ਮੇਰੇ ਵੱਲੋਂ ਹੀ ਆ, ਪਰ ਮੈਂ ਮੰਮੀ ਜੀ ਦਾ ਨਾਂ ਲਾਤਾ। ਨਹੀਂ ਨਹੀਂ ਯਾਰ, ਸਾਰੇ ਗਿਫਟ ਮੰਮੀ ਜੀ ਵੱਲੋਂ ਹੀ ਆ, ਠੀਕ ਆ। ਇਹ ਹੁਣ ਸਾਨੂੰ ਇਹਨਾਂ ਨੇ ਇੰਨੇ ਵੱਡੇ ਕੀਤਾ ਵਾ ਅਮਨ, ਹਨਾ, ਪਾਲ ਪੋਸ ਕੇ, ਤੇ ਸਾਡਾ ਕੁਝ ਨਹੀਂ ਹੈਗਾ, ਸਾਰਾ ਕੁਝ ਇਹਨਾਂ ਦਾ ਹੀ ਆ, ਮੰਮੀ ਜੀ ਦਾ।
ਪਲਾਨ ਸਾਡਾ ਦੋਵਾਂ ਦਾ ਹੀ।
ਹਾਂ, ਮੇਰਾ ਤੇ ਮੰਮੀ ਜੀ ਦਾ ਪਲਾਨ ਸੀ। ਹੁਣ ਅਮਨ ਡਈ ਆ ਖੋਲ੍ਹਣ ਦੂਜਾ ਗਿਫਟ। ਹਾਂ ਹਾਂ, ਪੜ੍ਹ ਦੇ, ਪੜ੍ਹ ਦੇ, ਕੋਈ ਨਹੀਂ, ਕੋਈ ਨਹੀਂ, ਤੇਰਾ ਹੀ ਆ ਸਭ ਕੁਝ।
ਅੱਛਾ।
ਹਾਂ।
ਇਹ ਆਇਰਨਿੰਗ ਵਾ।
ਚੱਲ ਦੂਜਾ ਵੀ ਤੇਰੇ ਕੰਮ ਦਾ ਨਿਕਲਿਆ ਹੈ।
ਵੀ ਕੱਢ ਕੇ ਦੱਸ ਨਾ ਬਾਹਰ।
ਅਮਨ, ਦੂਸਰਾ ਵੀ ਤੇਰੇ ਕੰਮ ਦਾ ਨਿਕਲਿਆ।
ਫੇਰ ਹੀ ਪਤਾ ਲੱਗੂਗਾ।
ਹਾਂ।
ਚੱਲ ਕੋਈ ਨਹੀਂ, ਉਹ ਬਾਅਦ ਵਿੱਚ ਕਰਦੇ ਆਂ, ਹੁਣ ਫਿਰ ਵਲੋਗ ਲੰਬਾ ਹੋ ਜਾਣਾ ਵਾ, ਇਸ ਕਰਕੇ ਆਪਾਂ ਤੁਹਾਨੂੰ ਗਿਫਟ ਓਪਨਿੰਗ ਦਾ ਕਰੀਏ, ਦੱਸੀਏ, ਨਾਲ ਨਾਲ ਅਮਨ ਨਾਮ ਦੱਸੀ ਜਾਂਦੀ ਆ ਜੋ ਜੋ ਵੀ ਉਹਦਾ ਹੈਗਾ ਵਾ, ਹੈਂ।
ਸਾਰਾ ਸਮਾਨ ਮੈਨੂੰ ਲੱਗਦਾ ਤੁਸੀਂ ਮੇਰੇ ਵਰਤਣ ਵਾਲਾ ਹੀ ਲਿਆ ਕੇ ਦਿੱਤਾ ਸਾਰਾ ਕੁਝ।
ਹੈਂ? ਚੱਲ ਇਹ ਹੁਣ ਹੌਲੀ ਹੌਲੀ ਪਤਾ ਲੱਗੂ ਤੈਨੂੰ ਕੀ ਕੀ ਚੀਜ਼ ਆ।
ਤੈਨੂੰ ਖੋਲੂੰਗੀ ਫੇਰ ਹੀ ਪਤਾ ਲੱਗੂ ਵੀ ਇਹ ਚ ਕੀ ਹੈ।
ਹਾਂ।
ਇਹ ਟੋਂਗ ਮਸ਼ੀਨ ਵਾ ਜਿਹਦੇ ਨਾਲ ਕਰਲ ਪੈਂਦੇ ਆ।
ਆਂਦੀ ਇਹ ਟੋਂਗ ਮਸ਼ੀਨ ਆ। ਚਲੋ ਜੀ, ਇਹ ਵੀ ਪਸੰਦ ਆਇਆ ਵਾ?
ਬੜਾ ਸੋਹਣਾ।
ਵਧੀਆ ਲੱਗਿਆ ਗਿਫਟ?
ਚੱਲ ਹੁਣ ਇੱਕ ਰਹਿ ਗਿਆ ਜਿਹਨੂੰ ਖੋਲ੍ਹਣ।
ਜਿੰਨਾ ਜਿੰਨਾ ਦੀ ਮੈਨੂੰ ਨੀਡ ਸੀ ਉਹ ਤੇ
ਸਭ ਤੋਂ ਵੱਡਾ ਗਿਫਟ ਹੁਣ ਖੋਲ੍ਹਣ ਲੱਗੇ ਆ।
ਹਾਂ, ਜਿਹਨੂੰ ਖੋਲ੍ਹਣ ਨੂੰ ਜੀ ਨਹੀਂ ਕਰਨ ਡਿਆ।
ਇਹ ਬਾਹਰੋਂ ਹੀ ਇੰਨਾ ਸੋਹਣਾ ਲੱਗਣ ਡਿਆ।
ਹਾਂ, ਚਲੋ ਜੀ।
ਇਹਨੂੰ ਆਹ ਖੋਲ ਲਾ, ਹੋਰ ਦੇ ਦੇ।
ਚੱਲ ਬਹੁਤ ਸਾਨੂੰ ਵੀ ਬੜੀ ਖੁਸ਼ੀ ਹੋਈ ਕਿ ਅਮਨ ਨੂੰ ਸਾਰੇ ਗਿਫਟ ਵਧੀਆ ਲੱਗੇ ਆ, ਹਨਾ। ਤੇ ਲਾਸਟ ਗਿਫਟ ਆ, ਤੇ ਇਹ ਵੀ ਵੇਖ ਲਾ ਹੁਣ। ਹੁਣ ਭੈਣ ਭਰਾਵਾਂ ਨੇ ਪ੍ਰਾਈਸਿੰਗ ਬਾਰੇ ਵੀ ਪੁੱਛਣਾ ਵਾ ਵੀ ਇਹਦਾ ਕਿਹਦਾ ਕਿਹਦਾ ਕੀ ਪ੍ਰਾਈਸ। ਹੁਣ ਉਹ ਦੱਸਾਂਗੇ ਤੇ ਉਹ ਕਿਉਂਕਿ ਹੁਣ ਵਲੋਗ ਇਹ ਹੋ ਜਾਣਾ ਲੰਬਾ, ਅਸੀਂ ਨੈਕਸਟ ਵਲੋਗ ਬਣਾਵਾਂਗੇ ਤੇ ਉਹਦੇ ਵਿੱਚ ਦੱਸਾਂਗੇ ਤੁਹਾਨੂੰ, ਠੀਕ ਆ, ਸਾਰਾ ਕੁਝ ਕੀ ਪ੍ਰਾਈਸ ਆ ਤੇ ਕਿਹੜੀ ਕਿਹੜੀ ਚੀਜ਼ ਦਾ ਕਿਵੇਂ ਕੰਮ ਆ, ਉਹ ਅਮਨ ਦੱਸੂ।
ਤੁਹਾਡਾ ਫਰਜ਼ ਵਾ।
ਡੱਬਿਆਂ ਦੇ ਵਿੱਚੋਂ ਕੱਢ ਕੱਢ ਕੇ ਫਿਰ, ਹਨਾ।
ਹਾਂਜੀ।
ਦੱਸਾਂਗੇ।
ਲੈ ਵੀ, ਇਹ ਚੀਜ਼ ਸਾਡੇ ਕੰਮ ਆਉਣ ਵਾਲੀ ਵੀ ਹੈਗੀ ਥੋੜੀ ਥੋੜੀ। ਹੇਅਰ ਡਰਾਇਰ ਹੈ, ਇਹਨਾਂ ਵਾਲ ਸੁਕਾ ਸਕਦੇ ਆ ਆਪਾਂ।
ਹਾਂ, ਜਿੱਦਾਂ ਸਿਆਲ ਵਿੱਚ ਹਨਾ।
ਮੇਨ ਵਾ।
ਹੈਂ?
ਇਹੀ ਤੇ ਮੇਨ।
ਇਹੀ ਮੇਨ ਆ। ਚੱਲ ਹੁਣ ਤੂੰ ਇਹ ਦੱਸ ਵੀ ਤੈਨੂੰ ਸਾਰੇ ਗਿਫਟ ਕਿੱਦਾਂ ਦੇ ਲੱਗੇ ਆ, ਸਾਨੂੰ ਇਹ ਦੱਸ ਹੁਣ।
ਮੈਨੂੰ ਸਾਰੇ ਗਿਫਟ ਬੜੇ ਸੋਹਣੇ ਲੱਗੇ ਆ, ਮੈਂ ਦੱਸ ਨਹੀਂ ਸਕਦੀ ਕਿੰਨੇ ਸੋਹਣੇ ਲੱਗੇ ਆ।
ਹੈਂ? ਨਹੀਂ, ਦੱਸ ਕਿਉਂ ਨਹੀਂ ਸਕਦੀ? ਉਹ ਵੀ ਦੱਸ ਨਾ।
ਸ਼ਬਦ ਨਹੀਂ ਹੈਗੇ। ਬੜੇ ਸੋਹਣੇ, ਸਾਰੇ ਗਿਫਟ ਬੜੇ ਸੋਹਣੇ ਆ, ਮੈਨੂੰ ਵਧੀਆ ਲੱਗਾ।
ਵਧੀਆ ਲੱਗੇ।
ਸਾਰਾ ਜਿਹੜਾ ਯੂਜ਼ ਕਰਨ ਵਾਲਾ ਸਮਾਨ ਲੈ ਕੇ।
ਹਾਂ।
ਮੈਂ ਚੀਜ਼ ਉਹ ਲੈ ਕੇ ਦਈਏ ਜਿਹੜੀ ਵਰਤੋਂ 'ਚ ਵੀ ਆਵੇ, ਹਨਾ।
ਤੇ ਚਲੋ, ਸਾਨੂੰ ਇਹ ਹੀ ਕਿ ਅਮਨ ਨੂੰ ਇਹੋ ਜਿਹਾ ਗਿਫਟ ਦਿੱਤਾ ਜਾਏ ਜੋ ਉਹਨੂੰ ਡੇਲੀ ਲਾਈਫ ਦੇ ਵਿੱਚ ਕੰਮ ਆਵੇ, ਤੇ ਉਹਨੂੰ ਅਸੀਂ ਇਹਦੇ ਵਿੱਚ ਕਨਵਰਟ ਕਰਤਾ ਹਨਾ। ਤੇ ਅਸੀਂ ਆਖਿਆ ਚੱਲ ਹੁਣ ਅਮਨ ਕੰਮ ਵੀ ਕਰਦੀ ਆ, ਹੁਣ ਇਹਨਾਂ ਚੀਜ਼ਾਂ ਦੀ ਇਹਨੂੰ ਲੋੜ ਵੀ ਹੈਗੀ ਆ, ਚੱਲ ਇਹਨੂੰ ਇਹ ਗਿਫਟ ਦਿੰਨੇ ਆ ਐਤਕੀ। ਤੇ ਵੈਸੇ ਅਮਨ ਕਹਿਣ ਡਈ ਸੀ ਕਿ ਮੈਂ ਹੇਅਰ ਡਰਾਇਰ ਲੈਣਾ ਵਾ, ਤੇ ਮੈਨੂੰ ਕਹਿਣ ਡਈ, ਤੇ ਮੈਂ ਇਹਨੂੰ ਆਖਿਆ ਵੀ ਤੈਨੂੰ ਜਿਹੜਾ ਜਿਹੜਾ ਚੀਜ਼ ਚਾਹੀਦਾ, ਕੀ ਕੀ ਚਾਹੀਦਾ? ਆਂਦੀ ਨਹੀਂ ਨਹੀਂ, ਉਹ ਨਾ ਥੋੜੇ ਜਿਹੇ ਅਜੇ ਥੋੜੇ ਜਿਹੇ ਕੋਸਟਲੀ ਆ, ਤੇ ਚੱਲ ਆਪਾਂ ਹੌਲੀ ਹੌਲੀ ਲੈ ਲਵਾਂਗੇ, ਹਨਾ।
ਮੈਂ ਕਿਹਾ ਚਲੋ ਇੱਕ ਇੱਕ ਕਰਕੇ, ਦੋ ਦੋ ਕਰਕੇ ਲੈ।
ਇਹ ਥੋੜੇ ਪੈਸੇ ਮੈਂ ਪਾਏ, ਥੋੜੇ ਪੈਸੇ ਮੰਮੀ ਜੀ ਨੇ ਪਾਏ, ਤੇ ਆਪਾਂ ਦੋਵਾਂ ਨੇ ਕੋਲੈਬੋਰੇਸ਼ਨ ਕੀਤੀ ਸੀ, ਤੇ ਇਹ ਤੈਨੂੰ ਸਮਾਨ ਲੈ ਦਿੱਤਾ ਹੁਣ, ਹਨਾ।
ਬਹੁਤ ਬਹੁਤ thank you ਤੁਹਾਡੇ ਦੋਵਾਂ ਦਾ।
ਪਰ ਅਮਨ ਨੂੰ ਨਹੀਂ ਅਸੀਂ ਦੱਸਿਆ ਸੀਗਾ।
ਅਮਨ ਨੂੰ ਅਸੀਂ ਮਾਸਾ ਨਹੀਂ ਦੱਸਿਆ। ਇਹਨੂੰ ਪਤਾ ਸੀ ਕਿਹਦੇ ਬਾਰੇ ਦੱਸਿਆ ਸੀ? ਇਹਨੂੰ ਅਸੀਂ ਦੱਸਿਆ ਸੀ ਵੀ ਆਹ ਵਾਲੀ ਚੀਜ਼ ਤੈਨੂੰ ਲਿਆ ਦਾਂਗੇ ਇੱਕ, ਹਨਾ, ਬਰਥਡੇ ਤੇ।
ਹਾਂ।
ਇਹ ਵੀ ਸਾਡੇ ਮੂੰਹੋਂ ਨਿਕਲ ਗਿਆ ਤੇ ਸਾਨੂੰ ਬਾਅਦ ਚ ਪਤਾ ਲੱਗਾ ਅਸੀਂ ਤੈਨੂੰ ਸਰਪ੍ਰਾਈਜ਼ ਕਰਨਾ। ਤੇ ਫਿਰ ਮੈਂ ਆਖਿਆ ਚੱਲ ਕੋਈ ਗੱਲ ਨਹੀਂ, ਹੁਣ ਅਮਨ ਨੂੰ ਕਹਿ ਤੇ ਦਿੱਤਾ ਵਾ, ਤੇ ਆਹ ਚੀਜ਼ ਵੱਲੋਂ ਦੱਸਿਆ ਸੀ, ਇਹਨਾਂ ਤਿੰਨਾਂ ਵੱਲੋਂ ਨਹੀਂ ਸੀ ਦੱਸਿਆ ਹੈਗਾ। ਤੇ ਚੱਲ ਅਮਨ ਨੂੰ ਬਹੁਤ ਵਧੀਆ ਲੱਗੇ ਗਿਫਟ, ਸਾਨੂੰ ਵੀ ਬੜਾ ਵਧੀਆ ਲੱਗਾ। ਹੁਣ ਭੈਣ ਭਰਾ ਕਮੈਂਟ ਕਰਕੇ ਦੱਸਣਗੇ ਵੀ ਕਿਵੇਂ ਦੀਆਂ ਵਾ ਚੀਜ਼ਾਂ, ਤੁਹਾਨੂੰ ਕਿੱਦਾਂ ਦੇ ਲੱਗੇ, ਹਨਾ। ਤੇ ਤੁਸੀਂ ਵੀ ਸਾਡੇ ਨਾਲ ਹੀ ਹੋ ਜੀ, ਜਿੱਦਾਂ ਦੀ ਅਮਨ ਵਾ ਉਦਾਂ ਦੇ ਸਾਨੂੰ ਤੁਸੀਂ ਸਾਰੇ ਜਾਣੇ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਸੀ ਜੀ ਸਾਡਾ ਛੋਟਾ ਬਰਥਡੇ ਸੈਲੀਬ੍ਰੇਸ਼ਨ ਦਾ ਵਲੋਗ।
ਮੈਨੂੰ ਸਾਰੇ ਗਿਫਟ ਬੜੇ ਵਧੀਆ ਲੱਗੇ ਆ।
ਹੁਣ ਇਹ ਵਰਤੀਂ। ਚੀਜ਼ਾਂ ਵਰਤੀਂ ਤੇ ਆਪਣੀ ਫੀਡਬੈਕ ਦਈਂ ਸਾਨੂੰ।
ਮੇਰਾ ਤੇ ਜੀ ਕਰਨ ਡਿਆ ਹੁਣੇ ਖੋਲ ਕੇ ਤੇ ਕਰਾਂ।
ਤੇ ਖੋਲ ਲਾ। ਹਾਂ, ਬਾਕੀ ਹੁਣ ਭੈਣ ਭਰਾਵਾਂ ਨੇ ਇਹ ਪੁੱਛਣਾ ਕਿ ਕਿੰਨੇ ਦੀ ਆਈ ਆ ਚੀਜ਼, ਹਨਾ, ਕੱਲੀ ਕੱਲੀ। ਤੇ ਕੋਈ ਗੱਲ ਨਹੀਂ, ਆਪਾਂ ਤੁਹਾਨੂੰ ਉਹ ਵੀ ਵਲੋਗ ਬਣਾ ਕੇ ਦੱਸਾਂਗੇ। ਤੇ ਹੁਣ ਵਲੋਗ ਬਣਾਇਆ ਤੇ ਕਾਫੀ ਲੰਬਾ ਹੋ ਜਾਣਾ ਵਾ, ਫਿਰ ਇਰੀਟੇਸ਼ਨ ਜਿਹੀ ਵੀ ਹੁੰਦੀ ਆ, ਹਨਾ। ਤੇ ਇਹ ਸੀ ਜੀ ਅਮਨ ਦਾ ਬਰਥਡੇ ਵਲੋਗ। ਅਸੀਂ ਨੈਕਸਟ ਵਲੋਗ ਬਣਾਵਾਂਗੇ, ਨਾਲੇ ਓਪਨਿੰਗ ਦਾ ਤੇ ਨਾਲੇ ਜਿਹੜਾ ਵਾ ਪ੍ਰਾਈਸ ਬਾਰੇ ਦੱਸਾਂਗੇ ਇਹਨਾਂ ਤੇ, ਹਨਾ।
ਉਦਾਂ ਤਾਂ ਅਸੀਂ ਜਿਹੜੀ ਚੀਜ਼ ਲਈ ਆ, ਤੁਹਾਨੂੰ ਸਾਰਿਆਂ ਨੂੰ ਦੱਸਦੇ ਆ ਵੀ ਆਹ ਇੰਨੇ ਦੀ ਆ।
ਇੰਨੇ ਦੀ, ਇੰਨੇ ਦੀ, ਇੰਨੇ। ਚਲੋ ਜੀ।
ਤੇ ਹੈਗੇ ਵੀ ਸਾਰੇ ਆਈਕੋਨਿਕ ਦੇ ਹੀ ਆ।
ਹਾਂ, ਨਹੀਂ, ਇੱਕ ਹੋਰ ਹੋਣਾ ਵਾ, ਆਹ ਵੈਗਾ ਦਾ ਵਾ ਹਰੇ, ਹਨਾ।
ਹਾਂ।
ਹਾਂ।
ਆਹ ਸਾਰੇ ਆਈਕੋਨਿਕ ਦੇ।
ਬਾਕੀ ਮੈਂ ਇਹ ਚੀਜ਼ ਵੇਖੀ ਆ ਕਿ ਜਿਹੜੇ ਜਿਹੜੇ ਮੈਨੂੰ ਉੱਥੇ ਵਧੀਆ ਉਹਨਾਂ ਨੇ ਦੱਸਿਆ ਜਿਵੇਂ ਜਿਵੇਂ, ਉਹ ਮੈਂ ਉੱਥੋਂ ਬਾਏ ਕਰਦਾ ਰਿਹਾ ਵੀ ਜਿਹੜੀ ਜਿਹੜੀ ਆ ਨਾ ਚੀਜ਼ ਦੀ ਵਾਰੰਟੀ ਗਰੰਟੀ।
ਅੱਛਾ, ਤਾਂਹੀਓ ਮੈਨੂੰ ਪਹਿਲਾਂ ਪੁੱਛ ਲਿਆ ਕਿ ਕਿਹੜਾ ਬ੍ਰਾਂਡ ਵਧੀਆ ਹੁੰਦਾ।
ਆਹੋ, ਮੈਂ ਇਹਨੂੰ ਪੁੱਛਿਆ ਕਿਹੜਾ ਕਿੱਦਾਂ ਦਾ ਵਾ, ਤੇ ਕਹਿੰਦੀ ਉੱਥੇ ਤੇ ਸਾਰੇ ਆਈਕੋਨਿਕ ਦੇ ਹੀ ਆ। ਮੈਂ ਅੱਛਾ, ਮੈਂ ਠੀਕ ਆ, ਠੀਕ ਆ।
ਵੈਸੇ ਵੀ ਮੈਂ ਸਰਚ ਮਾਰੀ ਤੇ ਕਹਿੰਦੇ ਕਿ ਆਈਕੋਨਿਕ ਜਿਹੜੇ ਪ੍ਰੋਫੈਸ਼ਨਲ ਵਾ।
ਹੈਂ? ਤੇ ਇਹ ਸਾਰੇ ਲਿਆ ਕੇ ਵੀ ਇਹਨੂੰ ਪ੍ਰੋਫੈਸ਼ਨਲ ਹੀ ਦਿੱਤੇ ਆ।
ਤੇ ਚੀਜ਼ਾਂ ਵੀ ਬਾਰ-ਬਾਰ ਨਹੀਂ ਨਾ ਬਣਦੀਆਂ।
ਹਾਂ।
ਚਲੋ ਇਹ ਤਾਂ ਕਰਕੇ ਸਗੋਂ ਵਧੀਆ ਲਿਆ ਕੇ ਦਿੱਤੇ ਇਹਨੂੰ, ਹਨਾ।
ਹਾਂਜੀ ਹਾਂਜੀ, ਇਹ ਵੀ ਚੀਜ਼ ਹੈਗੀ ਆ ਨਾ, ਚੀਜ਼ਾਂ ਬਾਰ-ਬਾਰ ਨਹੀਂ ਬਣਦੀਆਂ। ਚੱਲ ਜਿਹੜੀ ਚੀਜ਼ ਵਧੀਆ ਵਾ, ਉਹ ਬੰਦਾ ਪਹਿਲਾਂ ਬਾਏ ਕਰ ਲਵੇ। ਚਲੋ ਠੀਕ ਆ ਜੀ, ਫਿਰ ਵਧੀਆ ਲੱਗਾ ਤੇ ਲਾਈਕ, ਕਮੈਂਟ ਤੇ ਸ਼ੇਅਰ ਕਰਿਓ ਸਾਰੇ ਜਾਣੇ, ਠੀਕ ਆ, ਵਲੋਗ ਨੂੰ। ਤੇ ਕਿਵੇਂ ਦੇ ਲੱਗੇ ਤੁਹਾਨੂੰ ਸਾਡਾ ਬਰਥਡੇ ਸੈਲੀਬ੍ਰੇਸ਼ਨ ਦਾ ਵਲੋਗ, ਉਹ ਵੀ ਸਾਰੇ ਜਾਣੇ ਜਰੂਰ ਦੱਸਿਓ। ਤੇ
ਇੱਕ ਵਾਰੀ ਤੁਹਾਡੇ ਦੋਵਾਂ ਦਾ ਫੇਰ
thank you. ਤੇ ਸਾਡੇ ਸਾਰਿਆਂ ਵੱਲੋਂ ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਧੰਨਵਾਦ, ਤੁਸੀਂ ਇੰਨੀਆਂ ਵਿਸ਼ਿਜ਼ ਕੀਤੀਆਂ ਤੇ ਅਮਨ ਨੂੰ ਹਨਾ ਬਰਥਡੇ ਸੈਲੀਬ੍ਰੇਸ਼ਨ ਦੀਆਂ। ਅਸੀਂ ਬਹੁਤ ਖੁਸ਼ ਹਾਂ ਸਾਰੇ ਜਾਣੇ ਕਿ ਤੁਸੀਂ ਸਾਰੇ ਜਾਣੇ ਸਾਨੂੰ ਇੰਨਾ ਪਿਆਰ ਕਰਦੇ ਹੋ। ਆਪਣਾ ਪਿਆਰ ਐਵੇਂ ਬਣਾਈ ਰੱਖਿਓ। ਤੇ ਇਹਨਾਂ ਸਾਰਿਆਂ ਦੀ ਪ੍ਰਾਈਜ਼ ਵਿਦ ਕੀ ਉਹਨੂੰ ਕਹਿੰਦੇ ਹੁੰਦੇ ਆ, ਓਪਨਿੰਗ ਤੇ ਰਿਵਿਊ ਅਸੀਂ ਤੁਹਾਨੂੰ ਵਲੌਗ ਬਣਾ ਕੇ ਦੱਸਾਂਗੇ, ਠੀਕ ਆ? ਠੀਕ ਆ ਜੀ, ਫਿਰ ਮਿਲਦੇ ਆ ਕਿਸੇ ਨੈਕਸਟ ਵਲੌਗ ਵਿੱਚ। ਉਦੋਂ ਤੱਕ ਲਈ ਸਾਰਿਆਂ ਨੂੰ ਬਾਏ ਬਾਏ।